ਪੰਜਾਬ 'ਚ ਲੁਟੇਰਿਆਂ ਦੇ ਹੌਸਲੇ ਬੁਲੰਦ। Customer ਬਣ ਕੇ ਆਏ ਲੁਟੇਰੇ ਦਿਨ ਦਿਹਾੜੇ ਸੁਨਿਆਰੇ ਨਾਲ ਕਰ ਗਏ ਵੱਡਾ ਕਾਂਡ। ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਜਾ ਰਹੇ ਨੇ। ਵਿਰੋਧੀ ਪਾਰਟੀਆਂ ਸਰਕਾਰ ਨੂੰ ਘੇਰਦੀਆਂ ਨਜ਼ਰ ਆ ਰਹੀਆਂ। ਤਾਂ ਇਸ ਸਭ ਦੇ ਵਿਚਕਾਰ ਇੱਕ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ। ਅੰਮ੍ਰਿਤਸਰ ਦੇ ਨਰਾਇਣਗੜ੍ਹ ਇਲਾਕੇ ਦੇ ਵਿੱਚ ਦਿਨ ਦਿਹਾੜੇ ਲੁਟੇਰੇ ਇੱਕ ਸੁਨਿਆਰੇ ਦੀ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ। Customer ਬਣ ਕੇ ਆਏ ਇਹ ਲੁਟੇਰੇ ਪਹਿਲਾਂ ਤਾਂ ਸੁਨਿਆਰੇ ਨੂੰ ਸੋਨੇ ਦੀ ਚੈਨ ਦਿਖਾਉਣ ਲਈ ਕਹਿੰਦੇ ਨੇ, ਤਾਂ ਫਿਰ ਆਪਣੇ ਕੰਮ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੰਦੇ ਨੇ। ਤਾਂ ਸੁਨਿਆਰੇ ਨੂੰ ਰੱਸੀ ਦੇ ਨਾਲ ਬੰਨ੍ਹ ਕੇ ਹਥਿਆਰਾਂ ਦੀ ਨੋਕ ਦੇ ਉੱਤੇ ਉਸ ਨੂੰ ਬੰਧਕ ਬਣਾ ਲੈਂਦੇ ਨੇ ਤੇ ਦੁਕਾਨ ਦੇ ਵਿੱਚ ਪਈ ਨਗਦੀ ਅਤੇ ਸੋਨਾ ਲੁੱਟ ਕੇ ਫਰਾਰ ਹੋਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਇੰਨੇ ਦੇ ਵਿੱਚ ਸੁਨਿਆਰਾ ਰੱਸੀ ਖੋਲ੍ਹ ਕੇ ਇੱਕ ਲੁਟੇਰੇ ਨੂੰ ਫੜ ਲੈਂਦਾ ਵਾ ਤੇ ਕਾਫੀ ਜੱਦੋ-ਜਹਿਦ ਤੋਂ ਬਾਅਦ, ਹੱਥੋਂ ਪਾਈ ਤੋਂ ਬਾਅਦ ਲੁਟੇਰਾ ਫਰਾਰ ਹੋਣੇ ਕਾਮਯਾਬ ਤਾਂ ਹੋ ਜਾਂਦਾ, ਪਰ ਲੁੱਟ ਦੀ ਘਟਨਾ ਨੂੰ ਅੰਜਾਮ ਦੇਣ ਦੇ ਵਿੱਚ ਲੁਟੇਰੇ ਅਸਫਲ ਰਹਿੰਦੇ ਨੇ। ਤਾਂ ਸਾਰਾ ਮਾਮਲਾ ਸੀਸੀਟੀਵੀ ਦੇ ਵਿੱਚ ਕੈਦ ਹੋਇਆ ਵਾ, ਜਿਸ ਨੂੰ ਹੁਣ ਆਧਾਰ ਬਣਾ ਕੇ ਪੁਲਿਸ ਅਗਲੀ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਬਹੁਤ ਜਲਦ ਲੁਟੇਰੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੋਣਗੇ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਦੁਕਾਨਦਾਰ ਅਤੇ ਪੁਲਿਸ ਦਾ ਕੀ ਹੈ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੇ ਕੁਛ ਨਹੀਂ, ਇੱਥੇ ਬੈਠਾ ਸੀਗਾ ਛੋਟਾ ਬ੍ਰਦਰ ਅਤੇ ਦੋ ਬੰਦੇ ਆਏ, ਸਮਾਨ ਦੇਖਣ ਲੱਗ ਗਏ ਆ ਕੇ।
ਜੀ। ਜੀ।
ਕਹਿੰਦੇ ਚੈਨ ਦਿਖਾਓ, ਮੁੰਦਰੀ ਦਿਖਾਓ।
ਹੂੰ।
ਅਤੇ 15-20 ਮਿੰਟ ਵੇਖਦੇ ਰਹੇ ਅਤੇ ਮੁੜ ਕੇ ਉਹਨਾਂ ਨੇ ਇੱਕ ਨੇ ਪਿਸਤੌਲ ਕੱਢ ਲਈ, ਇੱਕ ਨੇ ਗੰਡਾਸਾ ਕੱਢ ਲਿਆ ਅਤੇ ਕਹਿੰਦੇ ਜੋ ਕੁਛ ਹੈਗਾ ਦੇ ਦਿਉ।
ਜੀ। ਜੀ। ਹੂੰ।
ਅਤੇ ਰੱਸੀਆਂ ਨਾਲ ਲੈ ਕੇ ਆਏ ਸੀ, ਰੱਸੀਆਂ ਫੜ ਕੇ ਅਤੇ ਅੰਦਰ ਕਮਰੇ 'ਚ ਲੈ ਗਏ, ਉੱਥੇ ਬੰਨ੍ਹਤਾ ਇਹਨੂੰ ਜਾ ਕੇ ਅਤੇ ਫਿਰ ਆਪੇ ਉਹ ਪੇਟੀ ਦੇ ਵਿੱਚੋਂ ਸਮਾਨ ਸਮੂਨ ਕੱਢਿਆ
ਜੀ। ਹਾਂ। ਅੱਛਾ ਜੀ। ਹਾਂ।
ਉਹਨਾਂ ਬਾਹਰ ਡੱਬੇ ਪੇਟੀ ਦੇ ਡੱਬੇ ਦੇ ਬਾਹਰ
ਅਤੇ ਭੱਜਣ ਲੱਗੇ ਅਤੇ ਉਨੀ ਦੇਰ ਨੂੰ ਉਹ ਰੱਸੀ ਮੁੰਡੇ ਨੇ ਖੋਲ੍ਹ ਲਈ ਸੀ ਭਰਾ ਨੇ।
ਜੀ।
ਦਿਖਾਏ ਸੀ ਨਾਲ।
ਅੱਛਾ ਜੀ।
ਅਤੇ ਉਹਨੇ ਫੜਿਆ ਪਿੱਛੋਂ ਜਾ ਕੇ, ਇੱਕ ਬੰਦੇ ਨੂੰ ਫੜ ਵੀ ਲਿਆ ਵਾਹਵਾ, ਉਹਨੂੰ ਹੱਥੋਂ ਪਾਈ ਹੋਈ ਇਹਨਾਂ ਦੀ ਆਪਸ 'ਚ, ਪਰ ਲਾਗੋਂ ਬੰਨੋਂ ਕਿਸੇ ਨੇ ਨਹੀਂ ਕੋਈ ਇੰਨਾ ਕੀਤਾ ਅਤੇ ਭੱਜ ਗਏ ਉਹ ਫਿਰ।
ਹੂੰ। ਹਾਂਜੀ। ਤੇ ਕਿੰਨੇ ਕਿੰਨੇ ਭਾਜੀ ਲੁਟੇਰੇ ਸੀਗੇ ਟੋਟਲ, ਕਿਹੜੇ ਕਿਹੜੇ ਹਥਿਆਰ ਸੀ ਉਹਨਾਂ ਕੋਲ?
ਦੋ ਸੀਗੇ ਜੀ, ਦੋ। ਇੱਕ ਉਹ ਪਿਸਤੌਲ ਸੀਗੀ ਅਤੇ ਇੱਕ ਉਹ ਗੰਡਾਸਾ ਸੀ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਤੇ ਫਿਰ ਪੁਲਿਸ ਨੂੰ ਕਾਲ ਕੀਤੀ, ਪੁਲਿਸ ਮੌਕੇ 'ਤੇ ਆ ਗਈ?
ਹਾਂਜੀ ਹਾਂਜੀ, ਉਸੇ ਵੇਲੇ ਫਿਰ ਸਾਰੇ ਆ ਗਏ, ਪੁਲਿਸ ਨੂੰ ਫੋਨ ਕੀਤਾ, ਉਹ ਵੀ ਉਸੇ ਵੇਲੇ ਆ ਗਏ ਨੇ।
ਹੂੰ।
ਉਹਨਾਂ ਨੇ ਵੀ ਸਾਰਾ ਰਿਕਾਰਡ ਕਰ ਲਿਆ ਸਾਰਾ ਆਪਣੇ ਕੋਲ, ਹੁਣ ਬਣਦੀ ਕਾਰਵਾਈ ਕਰਨ ਲੱਗੇ ਨੇ।
ਹੂੰ। ਪਰ ਜਿਸ ਤਰ੍ਹਾਂ ਚਿੱਟੇ ਦਿਨ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ, ਵੱਡੀ ਲੁੱਟ ਦੀ ਵਾਰਦਾਤ ਵਾਪਰੀ, ਲੱਗਦਾ ਨਹੀਂ ਕਿ ਚੋਰ ਜਿਹੜੇ ਉਹਨਾਂ ਦੇ ਹੌਸਲੇ ਬੁਲੰਦ ਆ, ਪੁਲਿਸ ਦਾ ਡਰ ਖਤਮ ਹੋ ਚੁੱਕਿਆ?
ਬਹੁਤ ਬਹੁਤ ਔਖਾ ਹੈ ਜੀ, ਬਹੁਤ ਔਖਾ ਅੱਜ ਕੱਲ੍ਹ ਕੰਮ ਕਰਨਾ।
ਹੂੰ।
ਹੁਣ ਅਸੀਂ ਵੀ ਦੁਕਾਨਾਂ 'ਤੇ ਬੈਠੇ ਹਾਂ,
ਸਾਡੀ ਸੇਫਟੀ ਕੋਈ ਨਹੀਂ ਹੈਗੀ ਜੀ। ਜੇ
ਹਾਂਜੀ ਹਾਂਜੀ, ਕੀ ਨਾਮ ਭਾਜੀ?
ਬਹੁਤ ਔਖਾ।
ਸਾਡੀ ਸੇਫਟੀ ਕੋਈ ਨਹੀਂ ਹੈਗੀ। ਜੇ ਸਾਨੂੰ ਕਹਿੰਦੇ ਆ ਗਨ ਵਗੈਰਾ ਸਾਡੀ, ਉਹ ਵੀ ਕਹਿੰਦੇ ਜਮ੍ਹਾਂ ਕਰਾਓ, ਤਾਂ ਸੁਨਿਆਰਾ ਕੀ ਕਰ ਸਕਦਾ ਇੱਥੇ ਬੰਦਾ?
ਹੂੰ।
ਹੈਂ, ਕੀ ਕਰੇ ਬੰਦਾ? ਮੈਂ ਵੀ ਇੱਥੇ ਨਹੀਂ ਸੀ ਹੈਗਾ, ਮੇਰਾ ਸੀ ਇਕੱਲਾ ਸੀਗਾ।
ਹੂੰ। ਪੁਲਿਸ ਦੀ ਕਾਰਗੁਜ਼ਾਰੀ ਕਿਵੇਂ ਵੇਖਦੇ ਹੋ? ਇੱਥੇ ਕਹਿੰਦੇ ਪੀਸੀਆਰ ਚੱਲਦੀ ਰਹਿੰਦੀ ਹਰ ਵੇਲੇ।
ਨਹੀਂ, ਹੁਣ ਪਤਾ ਨਹੀਂ ਜੀ, ਇਹ ਤਾਂ ਇੱਕ ਪੁਲਿਸ ਵਾਲੇ ਕਰਨਗੇ, ਅਜੇ ਤਾਂ ਆਏ ਹੀ ਨਹੀਂ। ਸਾਰਾ ਇੱਕ ਘੰਟੇ ਦੀ ਗੱਲ ਸਾਰੀ ਸਵਾਰ ਦੀ ਹੋਈ ਹੈ।
ਹੂੰ।
ਹਾਂ, ਹੁਣ ਤੇ ਸਰ
ਤੇ ਕੀ ਕਿਹੜਾ ਕਿਹੜਾ ਸਮਾਨ ਜਿਹੜਾ ਉਹ ਲੈ ਕੇ ਗਏ, ਕੁਝ ਪਤਾ ਲੱਗਾ ਡਿਟੇਲ ਹੁਣ ਤੱਕ?
ਨਹੀਂ ਅਜੇ ਨਹੀਂ ਸਾਰਾ, ਅਜੇ ਥੋੜ੍ਹਾ ਬਹੁਤਾ ਦੇਖਣਾ ਪੈਣਾ ਸਰ, ਅਜੇ ਨਹੀਂ ਪਤਾ ਇਹ ਗੱਲ ਦਾ।
ਹੂੰ।
ਮਤਲਬ ਅੰਦਾਜ਼ਾ ਕਿੰਨੇ ਕੁ ਦੇ ਜਿਹੜੀ ਲੈ ਕੇ ਗਏ ਨੇ?
ਅੰਦਾਜ਼ਾ ਕਿੰਨੇ ਕੁ ਦਾ ਨੁਕਸਾਨ ਹੋਇਆ?
ਨਹੀਂ ਸਰ, ਅਜੇ ਨਹੀਂ ਪਤਾ ਅੰਦਾਜ਼ਾ ਜੇ, ਅਜੇ ਤਾਂ ਹੁਣੇ ਤੇ ਗੱਲਬਾਤ ਹੋਈ ਹੈ, ਦੇਖ ਲੈਂਦੇ ਹਾਂ, ਦੱਸ ਦਿੰਦੇ ਹਾਂ।
ਅੱਜ
4 ਵੱਜ ਕੇ ਕੁਛ ਮਿੰਟਸ ਦਾ ਇੱਕ ਵਾਕਿਆ ਹੋਇਆ ਵਾ ਇੱਥੇ ਜਿਊਲਰੀ ਸ਼ਾਪ ਦੇ ਉੱਤੇ। ਦੋ ਬੰਦੇ ਜਿਹੜੇ ਸੀਗੇ ਐਜ਼ ਏ Customer ਬਣ ਕੇ ਆਏ ਨੇ। ਉਹਨਾਂ ਨੇ ਆ ਕੇ ਜਿਹੜੇ ਸੀਗੇ ਇੱਥੇ ਉਹਨਾਂ ਦੇ ਓਨਰ ਸੀਗੇ, ਉਹਨਾਂ ਦੇ ਨਾਲ ਸਕਲਪ ਕੀਤੀ ਹੈ ਤੇ ਉਹਨਾਂ ਦੇ ਨਾਲ ਉਹਨਾਂ ਦੇ ਦਾਤਰ ਮਾਰ ਕੇ ਉਹਨਾਂ ਦੇ ਕੋਸ਼ਿਸ਼ ਕੀਤੀ ਹੈ ਮਾਰ ਕੇ ਉਹਨਾਂ ਕੋਲ ਜਿਹੜੀ ਹੈ ਲੁੱਟ ਖੋਹ ਕਰਨ ਦੀ। ਔਰ ਇਹ ਸਾਰੀ ਜਿਹੜੀ ਹੈਗੀ ਹੈ, ਇਹਦੇ ਵਿੱਚ ਸਾਨੂੰ ਕਾਫੀ ਕਲੂਜ਼ ਜਿਹੜੇ ਇਹਨਾਂ ਦੇ ਮਿਲ ਗਏ। ਬਹੁਤ ਜਲਦੀ ਇਹਨਾਂ ਨੂੰ ਟ੍ਰੇਸ ਕਰ ਰਹੇ ਆ। ਇਸ ਸੰਬੰਧ ਦੇ ਵਿੱਚ 379 ਬੀ ਦੇ ਵਿੱਚ ਅਸੀਂ ਜਿਹੜਾ ਪਰਚਾ ਥਾਣੇ ਸ਼ੈਡ ਦੇ ਵਿੱਚ ਦਰਜ ਕਰ ਲਿਆ ਹੈ।
ਸੀਸੀਟੀਵੀ ਸਾਹਮਣੇ ਆਈ?
ਹਾਂਜੀ।
ਸੀਸੀਟੀਵੀ ਕੋਈ ਸਾਹਮਣੇ ਵੀਡੀਓ?
ਦੇਖੋ, ਜਿਹੜੇ ਜਿੰਨੇ ਵੀ ਆਪਰੇਸ਼ਨ ਗੱਲਾਂ ਹੈਗੀਆਂ, ਉਹ ਮੈਂ ਤੁਹਾਡੇ ਨਾਲ ਇਸ ਟਾਈਮ ਡਿਟੇਲ ਸ਼ੇਅਰ ਨਹੀਂ ਕਰ ਸਕਦਾ, ਕਿਉਂਕਿ ਸਾਡਾ ਜਿਹੜਾ ਹੈਗਾ ਚੱਲ ਰਿਹਾ ਹੈਗਾ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨੀਸ਼ੀਅਲ ਸਟੇਜਸ ਹੈਗੀ ਹੈ। ਇਹਨਾਂ ਮੇਰਾ ਕੇਸ ਖਰਾਬ ਹੋ ਸਕਦੇ, ਸਾਡੇ ਉਹਨਾਂ ਨੂੰ ਲਿੰਕਸ ਜਿਹੜੇ ਹੈ ਕ੍ਰਿਮੀਨਲ ਨੂੰ ਮਿਲ ਸਕਦੇ। ਇਸ ਕਰਕੇ ਮੈਂ ਤੁਹਾਡਾ ਡਿਟੇਲ ਸ਼ੇਅਰ ਨਹੀਂ ਕਰ ਸਕਦਾ। ਮੇਰੇ ਕੋਲ ਹੈਗੇ ਲਿੰਕਸ ਹੈਗੇ ਨੇ ਔਰ ਬਹੁਤ ਜਲਦੀ ਇਹ ਕੇਸ ਜਿਹੜਾ ਹੈਗਾ ਟਰੇਸ ਕਰ ਲਿਆ ਜਾਏਗਾ ਜੀ।
ਸਰ, ਕਿੰਨੇ ਬੰਦੇ ਨੇ, ਕਾਹਤੇ ਆਏ ਸੀ?
ਦੋ ਬੰਦੇ ਹੈਗੇ ਨੇ ਜਿਹੜੇ ਕੇਸ ਤੇ ਆਏ, ਕੇਸ ਤੇ ਨਹੀਂ ਆਏ, ਉਹ ਮੈਂ ਚੀਜ਼ ਤੁਹਾਡੇ ਨਾਲ ਡਿਸਕਲੋਜ਼ ਨਹੀਂ ਇਸ ਸਟੇਜ ਤੇ ਕਰ ਸਕਦਾ।
Thank you.